ਆਹਾ ਆਹਾ, ਕੀ ਬਾਤ ਆ, ਕੀ ਬਾਤ ਆ। ਇੰਨਾ ਟਾਈਮ ਹੁੰਦਾ ਤਿਆਰ ਹੋਣ ਨੂੰ? ਪਰੌਂਠੇ ਤਾਂ ਠੰਡੇ ਹੋ ਗਏ ਤੁਹਾਡੇ।
ਕੋਈ ਨਾ, ਅਸੀਂ ਠੰਡੀ ਖਾਣੀ।
ਹਾਏ ਹਾਏ, ਲੈ ਰੀਤੋ ਦਾ ਜੀਨ ਵੀ ਪਾ ਲੈਂਦੀ ਆ, ਲੈ ਦੇਖ ਲੈ। ਲੈ ਬਾਈ, ਚਾਹ ਤੁਹਾਡੀ ਆ ਪਈ ਆ, ਪਰੌਂਠੇ ਉਹ ਪਏ ਨੇ।
ਗੱਡੀ ਦੀ ਚਾਬੀ ਕਿਹਦੇ ਕੋਲ ਹੈ?
ਗੱਡੀ ਦੀ ਚਾਬੀ ਉਹ ਇੱਥੇ ਹੀ ਪਈ ਹੈਗੀ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਕੀ ਹਾਲ ਚਾਲ ਨੇ? ਦਰਸ਼ਕਾਂ ਦੀ ਪੂਰਜੋਰ ਮੰਗ ਤੇ ਮੈਂ ਤੇ ਮੇਰੀ ਮਾਛੀ ਨਾ ਘਰ ਵਾਲੀ ਹਨਾ, ਕੀ ਆਈ ਦੱਸੀ?
ਹੂੰ। ਮਾਸੀ।
ਮਾਸੀ ਕੱਚੇ ਕੱਚੇ ਕਾਗਜ਼ਾਂ 'ਚ ਘਰ ਵਾਲੀ ਬਣ ਗਈ ਹੂੰ ਇਹ, ਮੈਂ ਤਾਂ ਪੱਕੀ ਬਣਾਈ ਫਿਰਦਾ ਤੇ ਕਾਗਜ਼ਾਂ 'ਚ ਹੀ। ਤੇ ਅਸੀਂ ਫਾਈਲ 'ਚ ਲਾਉਣੀਆਂ ਨੇ ਫੋਟੋਆਂ, ਤੇ ਹੁਣ ਅਸੀਂ ਇੱਥੇ ਘੁੰਮਣ ਆਏ ਆ, ਬਾਹਰਲੇ ਦੇਸ਼ ਜਾਵਾਂਗੇ ਅਸੀਂ, ਮੈਂ ਤੇ ਮੇਰੀ ਮਾਸੀ, ਠੀਕ ਆ।
ਅਸੀਂ ਬਾਹਰਲੇ ਦੇਸ਼ ਜਾਵਾਂਗੇ ਭਾਈ।
ਤੇ ਅਸੀਂ ਇੱਥੇ ਕਰਨ ਆਏਗੇ ਉਹ ਪਾਰਟੀ, ਉਹ ਫੋਟੋਆਂ, ਸੱਚ ਫੋਟੋਆਂ ਖਿਚਾਉਣ ਆਏਗੇ, ਸਾਡੀਆਂ ਬਾਹਰਲੀਆਂ ਫਾਈਲ 'ਚ ਲੱਗਣਗੀਆਂ। ਵਕੀਲ ਨੇ ਕਿਹਾ ਸੀ ਹਨਾ ਮਾਸੀ, ਕੀ ਕਿਹਾ ਸੀ ਆ?
ਹੂੰ। ਕਹਿੰਦਾ ਵੀ ਤੁਹਾਡੀਆਂ ਫੋਟੋਆਂ ਘੁੰਮਣ ਫਿਰਨ ਵਾਲੇ, ਬਾਕੀ ਖਾਣ ਪੀਣ ਵਾਲੇ ਬਿੱਲ, ਸ਼ਾਪਿੰਗ ਵਗੈਰਾ।
ਅੱਛਾ ਠੀਕ ਆ, ਇਹਦਾ ਮੈਂ ਤਾਂ ਹੋਰ ਹੀ ਲੱਗਦਾ ਝੁੱਡੂ ਜਿਹਾ।
ਹਾਂ।
ਬਾਕੀ ਤੁਸੀਂ ਵੀਡੀਓ ਦੇਖਿਓ, ਵੀਡੀਓ 'ਚ ਘੈਂਟ ਲੱਗੂ ਕੰਮ।
ਹਾਂ।
ਹਜੇ ਤਾਂ ਘੁੰਮਣ ਆ ਗਏ ਮੋਰਨੀ ਹਿੱਲ ਤੇ। ਟੈਂ ਟੜੈਂ ਟੜੜੜੜੜ। ਓਏ ਉਹ ਕਹਿੰਦਾ ਤੀਆ, ਕਹਿੰਦਾ ਬਿੱਲ ਦੇ ਦੋ।
ਕਿਹੜਾ ਬਿੱਲ ਤਾਂ ਨਹੀਂ ਕਾ?
ਬਿੱਲ ਮਾਂ ਦੇ ਕੇ ਜਾ ਬਈ, ਆਹ ਦੇਈ।
ਅੱਛਾ, ਉਹਦਾ ਬਿੱਲ ਮੈਂ ਕਿਤੇ ਉਰੇ ਕਹਿੰਦਾ ਰੈਂਟ।
ਹਾਂ ਨਾ ਆਹ ਦੇਈ ਬੈਗ ਦੇ ਦੋ ਮੈਡਮ।
ਹਾਂਜੀ।
ਸਤਿ ਸ੍ਰੀ ਅਕਾਲ, ਸੋਹਣੇ ਬਹੁਤ ਲੱਗ ਰਹੇ ਤੁਸੀਂ, ਫੋਟੋ ਬਹੁਤ ਸੋਹਣੀ ਹੋਊ ਫਿਰ ਤੁਹਾਡੀ ਇੱਧਰ, ਸੱਚੀ ਬਹੁਤ ਸੋਹਣੀ ਫੋਟੋ ਹੋਊ ਯਾਰ।
ਅੱਛਾ ਜੀ। ਹਾਂਜੀ, ਬਹੁਤ ਅੱਛਾ ਵਾ। ਉਹ thank you ਜੀ। ਉਹ ਫਿਰ ਇਹ ਮੇਰੇ ਫੋਨ 'ਚ ਵੀ ਕਰ ਦਿਓ ਦੋ ਚਾਰ।
ਹਾਂ ਮੈਂ ਸੀਨ ਕਰਦਾ ਪਹਿਲਾਂ, ਮੈਨੂੰ ਆਹ ਦੇ ਦੇ ਬੈਗ ਜਾ, ਬੈਗ ਨਾਲ ਫੋਟੋਆਂ ਕਰ ਦਾਂਗੇ ਤੁਹਾਡੀਆਂ। ਚੰਗਾ ਠੀਕ ਆ। ਹਾਂ ਬੋਲ, ਕੀ ਬੋਲਣਾ, ਔਖਾ ਜਿਹਾ ਝਾਕਣਾ।
ਮੈਂ ਤਾਂ ਹੀ ਝਾਕੂ ਹਟਾ ਲੇਗਾ।
ਹਾਂ
ਹਟਾ ਲੈ ਫਿਰ ਜੇ ਹਿੰਮਤ ਹੈ, ਜੇ ਹਿੰਮਤ ਹੈ ਹਟਾ ਲੈ ਫਿਰ।
ਦੱਸ ਦੁੱਖ ਕੀ ਹੈ ਤੈਨੂੰ?
ਝਾਕਣੋਂ ਝਾਕਣੋਂ ਹਟਾ ਲੈ ਫਿਰ।
ਬਾਹਰਲੇ ਦੇਸ਼ ਵੀ ਨਹੀਂ ਆ ਕੇ ਟਿਕਦਾ ਤੂੰ।
ਚਲਾਈ ਮੜੀ।
ਹਾਂ ਓਏ ਇਹਦੇ ਨਾਲ ਕਰ ਲਾਂਗੇ ਸੀਨ ਇੱਕ।
ਬਣਾਉਣਾ ਫੋਟੋ ਬਣਾ।
ਹੈਂ ਫੋਟੋ
ਦੋ ਸੌ ਲੈਂਦਾ ਭਾਈ, ਦੋ ਸੌ ਲੈਂਦਾ।
ਕਿੰਨਾ ਦੋਸ ਹੈ? ਥੱਕ ਗਏ ਸੌਂ ਲੱਗੇ, ਭੈਣ ਮਰਾਵੇ ਇਹੋ ਜਿਹਾ ਹਨੀਮੂਨ ਭਾਈ, ਥਕਾ ਤੇ।
ਹਾਂ, ਉਈ ਰੱਜੇ ਭਾਈ ਹਨੀਮੂਨਾਂ।
ਹੋਰ ਯਾਰ ਧੁੱਪ ਵੀ ਵਾਲੀ ਆ, ਦੇਖ ਲੈ ਤਾਂ ਜੀਨ ਪਾਈ ਫੜੀ ਆ ਕਿਧਰੇ, ਤੇਰਾ ਪਿੰਡਾ ਉੱਠ ਖੜੂ।
ਰੰਗ ਕਾਲਾ ਹੋ ਜਾਂਦਾ।
ਹਾਂ ਤੂੰ ਕਿਉਂ ਕੁੱਤੇ ਭਗਾਈ ਕਰਦਾ ਹੁਣਾ ਯਾਰ? ਤੂੰ ਕੁੱਤੇ ਭਗਾਈ ਕਿਉਂ ਕਰਦਾ ਹੁਣਾ ਯਾਰ?
ਨਹੀਂ ਆਏ ਰੋੜੇ ਕਿਵੇਂ ਲਿਆ ਜਾਣਾ ਐਵੇਂ ਤੂੰ ਕਹਿੰਦਾ।
ਹਾਂ ਚੱਲ ਬਈ ਹੱਕ ਤੂੰ ਮੋਟਰਸਾਈਕਲ ਹੱਕ ਬੋਲਟਾ।
ਮਾਰ ਮਾਰ ਮੁੱਕੇ ਤੇਰਾ ਸੀਨ ਕੱਢ ਦੂੰ ਮੈਂ।
ਤੁਰਦਾ ਕਿ ਨਾ ਹੁਣ ਤੂੰ ਜੇ ਯਾਦ
ਹਾਂ ਲੈ
ਤੂੰ ਕਿਹੜੀਆਂ ਗੱਲਾਂ ਕਰਦਾ?
ਨਿਠਲੇ
ਤੂੰ ਵੱਡਾ ਬਣਦਾ ਡੀਲਰ, ਤੂੰ ਗੱਡੀ ਇੱਕ ਨਹੀਂ ਵਿਕਦੀ।
ਲੈ ਲੈ, ਚਲੋ ਚੱਲ,
ਐਂ ਤੇ ਯਾਰ ਲੈ ਕੇ ਕਬਾੜ ਹੋਣਗੇ, ਫਿਰ ਕਹਿਣਗੇ ਵੇਚ ਦੇ।
ਚੱਲ ਕਾਹਨੂੰ ਯਾਰ,
ਗਾਲ ਨਾ ਕੱਢ ਓਏ, ਗਾਲ ਕਾਹਤੇ ਕੱਢਦਾ?
ਅੱਛਾ, ਆਹ ਬਲੌਗ ਤੇ ਬਲੌਗ।
ਕਾਹਨੂੰ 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 ਸਿਰੇ ਜਾਣਾ ਬਗਾਨੇ ਪਿੰਡ ਦਾ, ਉਰੇ ਇੱਜ਼ਤ ਕਰੋ ਆਏ ਦੀ, ਮੈਂ ਤਾਂ ਐਂ ਕਹਿਣਾ।
ਚੱਲ ਤੂੰ ਮੋਟਰਸਾਈਕਲ ਬੋਲਟ ਹੱਕ, ਤੂੰ ਬੋਲਟ, ਤੂੰ ਬੋਲਟ ਹੱਕ ਯਾਰ,
ਚੱਲ ਯਾਰ ਕਾਹਨੂੰ
ਇਹ ਵੱਡਾ ਦਲੇਰ ਮਹਿੰਦੀ ਇਹ।
ਇਹਨੂੰ ਪਾ ਨਾ ਦੀ ਕਿਤੇ, ਉਹ ਮਾਰ ਰੱਖਦਾ ਥੋੜਾ ਜਿਹਾ।
ਬੋਲਟ ਹੱਕ ਯਾਰ, ਪਾਉਂਗਾ ਤਾਂ ਮੈਂ ਰੇਸ ਨਾ ਵਾਲੀ ਨਹੀਂ ਚੰਗਾ। ਹਟ ਜਾ।
ਤੇ ਬੱਜਾ ਓਏ।
ਤੇਰਾ ਸੀਨ ਕੱਢ ਦੂੰ, ਸੀਨ ਕਰਾ ਮੈਂ।
ਲੁਧਿਆਣੇ ਤੇ ਜੱਟ ਦਾ ਬੁਲਟ ਮਾਰੇ ਬੜਕਾਂ।
ਪਿੰਦੇ ਸਾਰਾ ਅੱਜ ਵਾਲੀ ਦਾ ਛੋਟਾ ਭਾਈ ਬਣ ਗਈ ਗੱਲ।
ਹਾਂ ਤੇਰਾ ਨਾਂ ਕੀ ਰੱਖੀ ਫਿਰ? ਪਿੰਦੇ ਸ਼ਾਹ ਰਾਜੋ ਵਾਲੀ ਉਹਦਾ ਹੈ
ਕਿੰਦਾ ਕਿੰਦਾ ਸਾ ਪਿੰਦਾ ਕਿੰਦਾ ਸਾ
ਕਿੰਦਾ ਕਿੰਦਾ ਦਾ ਮਾਜੋ ਵਾਲੀਆ, ਮਾਜੋ ਵਾਲੀਆ, ਮਾਜੋ ਵਾਲੀਆ ਓਏ।
ਮੌਜ ਵਾਲੀ ਠੀਕ ਹੈ ਤੇਰਾ। ਰਾਜੋ ਵਾਲੀਆ, ਰਾਜੋ ਵਾਲੀ ਕਰਦੇ ਆ ਇਹਦਾ।
ਹਾਂ ਰਾਜੋ ਵਾਲੀ ਐ ਤਾਂ ਸਕੀ ਹੋ ਤੁਸੀਂ, ਉਹਦਾ ਕਹਾ ਨਾ ਅੱਗੇ ਬਈ
ਕਿੱਧਰ ਵਾਗੇ ਹੋ? ਪੜਾਕਾ ਮਰਵਾ ਦਾਂ, ਪੜਾਕਾ ਮਰਵਾ ਦਾਂ।
ਬੜਾ ਬਰਬਾਦ। ਵਧੀਆ ਪਤਾ ਲੱਗੇ ਵੀ ਜੱਟਾਂ ਜ਼ਿਮੀਦਾਰ ਵਾਲੇ ਮੁੰਡੇ ਨੇ। ਨਹੀਂ ਏ ਹੋ ਹਾਏ ਜਾ ਜਾ ਬੱਚਾ ਨੀ ਓਏ, ਬੱਚਾ ਨੀ ਪੜਾਕਾ ਹੈ ਆਉਂਦਾ ਨਹੀਂ।
ਬੱਚਿਆਂ ਨੀ ਨਾ ਮੈਂ ਜਾਣ ਕੇ ਨਾ ਉਹਦਾ ਤਾਂ ਹੈਗਾ ਮੈਂ ਉੱਧਰ ਸਾਲਾ।
ਹਾਂ ਉਹ ਫਾਇਦਾ ਸਾਂ ਤਾਂ ਸਹੀ ਸੋਚਦਾ ਤਾਂ ਸਵਾਈ ਦਾ ਡਰਾਈਵਰ ਆ ਤੂੰ, ਵਧੀਆ ਇਹਦਾ।
ਹੋਰ
ਕਿਆ ਓਏ?
ਐ ਕਹਿੰਦੇ ਮੈਂ ਗਾੜਾਂ, ਤੂੰ ਮੈਨੂੰ ਐ ਕਹਿ ਕਹਿ ਮੈਂ ਗਾੜਾਂ ਗਾੜਾ, ਮੈਂ ਬਲਦਾਂ ਕਿਤੇ ਬੈਠਕਾ
ਨਹੀਂ, ਮੈਂ ਬਹੁਤ ਸਿਆਣਾ, ਮੈਂ ਬਹੁਤ ਸਿਆਣਾ,
ਨਾ
ਬੈਠ ਕੇ ਲਵਲੀ, ਤੈਨੂੰ ਨਹੀਂ ਪਤਾ।
ਮੈਂ ਬਹੁਤ ਸਿਆਣਾ।
ਇਹ ਹੁਣ ਜਲਦ ਵੀਡੀਓ ਰਿਲੀਜ਼ ਕਰੂਗਾ, ਆਪਦੇ ਚੈਨਲ ਤੇ ਪਾਵਾਂਗੇ ਆਪਾਂ ਉਹਦਾ ਆਪ ਬਣਾ ਕੇ।
ਠੀਕ ਆ।
ਉਰੇ ਆ।
ਮੈਂ ਦਵਾਈ ਲੈਤੀ ਹੋਈ ਆ, ਮੈਂ ਮੈਨੂੰ ਐ ਕੀ ਸਮਝੋ ਤੁਸੀਂ, ਮੈਂ ਦਵਾਈ ਲੈ ਕੇ ਆਇਆ।
ਆ ਤੂੰ ਮਾਰਦਾ ਓਏ।
ਗੁਰਬਖਸ਼,
ਲਲਕਾਰਾ
ਦਾਰਾ,
ਨਾ ਨਾ ਚਾਨਣਾ।
ਦਾਰਾ, ਦਾਰਾ, ਦਾਰਾ ਵੀ ਠੀਕ ਹੈ।
ਦੇਖ ਕੇ ਰੱਖ ਲੋ।
ਨਿਰਭੈ, ਜੀਤੀ, ਨਿਰਭੈ ਠੀਕ ਆ।
ਨਿਰਭੈ ਰੱਖ ਲਾ ਓਏ। ਹਾਂ ਨਿਰਭੈ, ਨਿਰਭੈ ਰੱਖ ਲੋ।
ਚਲੋ ਮੇਰਾ ਰੁਪਏ
ਇਹਦਾ ਨਾਮ ਮੱਖਣ, ਤੇਰਾ ਨਾਮ ਨਿਰਭੈ।
ਦੋ ਬੰਦੇ ਜਨਮ ਨੌ ਸੋਚ ਰਹੇ।
ਮੌਸਮ ਬੜਾ ਹਸੀਨ ਹੈ ਅੱਜ। ਚਲੋ
ਮੌਸਮ ਤੇ ਕੁਛ ਹੋ ਜੇ
ਬਸ ਹੁਣ ਕੱਲ
ਹੈ ਮੌਸਮ ਤੇ ਕੁਛ ਹੋ ਜੇ ਗਾ ਨਾ, ਮੌਸਮ ਤੇ ਕੁਛ ਹੋ ਜੇ
ਹੋ ਲੈਣਾ
ਮਾਨ ਸਾਹਿਬ। ਚਲੋ ਯਾਰ, ਇਹਦਾ ਚੈਨ ਗੁੱਫੀ ਮੰਗਾਉਣੀ ਪਊ ਬਈ, ਵੱਡਾ ਮੋਟਰਸਾਈਕਲ ਆ, ਏਰੀ ਚੜਦਾ ਇਹ।
ਬਈ ਇੱਥੇ। ਐ ਸਿੱਧਾ ਕਰ ਲਓ। ਬੋਲਾ ਘੰਟ ਲੈ ਸੀ ਓਏ।
ਹੋਰ ਯਾਰ ਹੱਸ ਪਿਆ ਉਹ ਮੇਰਾ ਸਾਲਾ ਹਰਾਮੀ। ਲੈ ਬਈ ਚੱਲ,
ਇਹ ਖਾਦੀ ਪੀਤੀ ਤੇ ਗੁਰੂ ਜੀ ਖਾਦੀ ਪੀਤੀ ਚ।
ਸੀਨ ਡਿਲੀਟ ਤਾਂ ਨਹੀਂ ਮਾਰਿਆ?
ਉਹ ਮਾਰਦਾ ਡਲੀਟ ਡਲੀਟ ਮਾਰਦਾ ਤਾਂ ਦੁਬਾਰੇ ਕਰਨਾ ਕੋਈ ਤਾਂ ਵੀ।
ਚੱਕੋ ਯਾਰ, ਮਗਰੋਂ ਚੱਕੋ, ਚੱਕ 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 ਚੱਕ।
ਚੱਲ ਚੱਲ ਚਲੋ ਭਾਈ,
ਛੱਡ ਦੇ, ਛੱਡ ਦੇ।
ਚੱਲ ਓਏ ਅੰਦਰ ਚੱਲ ਤੂੰ।
ਨਾ ਕੱਢੀ ਓਏ, ਇੱਧਰ ਨੂੰ ਕਰਕੇ ਲਾ ਯਾਰ ਗੱਡੀ ਥੋੜੀ।
ਦੂਰੀ ਵਾਲ ਲਾ ਲੈਣੀ ਪੰਗੂ ਦਾ ਦੰਦ ਕੱਢ ਲੈ।
ਉਹ ਠੀਕ ਆ, ਜਾਣ ਕੇ ਵਧੀਆ।
ਠੀਕ ਆ, ਠੀਕ ਆ।
ਉਹ ਲੋਟ ਆ, ਸਹੀ ਆ ਯਾਰ।
ਉਹ ਮੈਂ ਤਾਂ ਜਾਣ ਕੇ ਕਰਦਾ ਤੀ।
ਆ ਮੈਂ ਨਾ ਜਾਣ ਕੇ ਕਰਦਾ ਸੀ। ਚੱਲ ਓਏ ਬਾਈ, ਤੁਸੀਂ ਗਾਲਾਂ ਕੱਢਿਓ ਇਹਨੂੰ, ਉਹ ਖੜਾ ਲਾਗਾ।
ਗਾਲ ਕਿਹਨੇ ਕੱਢੀ ਆ? ਉਹ ਮੇਰੇ ਤਾਂ ਜੀਭ ਵੱਢੀ ਗਈ। ਗਾਲ ਕੱਢੀ ਆ ਕਿਸੇ ਨੇ ਚੱਬ ਕੇ।
ਹੈਂ,
ਆਪਾਂ ਸੌਂ ਖਾਨੇ, ਆਪਾਂ ਨੀ ਕੱਢੀ ਯਾਰ। ਤੂੰ ਤਾਂ ਕੱਢਦਾ ਵੀ ਨਹੀਂ ਹੁਣ, ਤੇ ਨਾਲ ਦਾ ਮੂੰਹ ਪਿਆ ਨਾ।
ਚੱਲ ਬਾਈ, ਬੰਦ ਕਰ ਲਾ ਗੰਦੀ
ਕੀ ਗੱਲ?
ਗੱਡੀ।
ਗੱਦੀ
ਚਲੋ
ਪੈਂਦੇ ਯਾਰ, ਬਸ ਗੱਲ ਖਤਮ ਆ ਫਿਰ। ਆ ਜਲੂਸ ਨਿਕਲਦਾ ਯਾਰ, ਕਿ ਮੇਰਾ ਤਾਂ ਗੱਲ ਨਾ ਨਾ ਚੰਗਾ ਨੂੰ ਤੇ ਨਹੀਂ ਤੂੰ ਨਹੀਂ ਬਈ।
ਚਿੱਬੀ
ਸਾਡੇ ਦਰਮਿਆਨ ਕਹਿੰਦੇ ਜੇ ਲਵ ਚਹਿਲ ਆਇਆ ਭੀਖੀ ਤੋਂ। ਹੋਰ ਲਵ ਠੀਕ ਆ ਬਰੋ?
ਤੂੰ ਐ ਕਹੀਂ ਮੇਰਾ ਸਾਲਾ ਓਏ ਕਾਂਡ, ਤੂੰ ਐ ਕਹੀਂ ਕਿ ਮੈਂ
ਹਾਂ ਹਾਂ, ਵਧੀਆ, ਐਂ ਪਤਾ ਲੱਗਦਾ ਪੜ੍ਹੇ ਲਿਖੇ ਪ੍ਰਾਹੁਣਿਆਂ
ਮਾਰਦਾ।
ਇਹ ਜ਼ਿੰਦਗੀ 'ਚ ਫੈਸਲਾ ਕਿ ਇੱਕ ਗਲਤ ਲੈਤਾ ਗਿਆ ਮੈਂ, ਇਹੀ ਫੈਸਲਾ ਗਲਤ ਲੈਤਾ ਗਿਆ ਦੋਨਾਂ ਵਾਲਾ।
ਦਾ। ਹਾਂ
ਇਹੀ ਫੈਸਲਾ ਮੈਨੂੰ ਮਾਰ ਦਿੰਦਾ।
ਇਹੀ ਫੈਸਲਾ ਸਾਰੀ ਜ਼ਿੰਦਗੀ ਮੈਨੂੰ ਝੋਰਾ ਵੜ ਵੜ ਖਾਈ ਜਾਂਦਾ। ਆਪ ਤਾਂ ਉਹ ਬਾਗੀ ਵੱਡੀ, ਇਹਨੂੰ ਪੱਪਣ ਲੱਗ ਗਈ ਆ ਦੇਖ।
ਹਾਂ, ਵੱਡੀ ਦਾ ਤਾਂ ਕਹਿੰਦਾ ਮਨਾਲੀ ਵਾਗੀ, ਮਨਾਲੀ ਵਾਗੀ ਵੱਡੀ ਤਾਂ।
ਨਾ ਉਹ ਮੁੜੇ ਕਹਿ ਨਾ ਉਹ ਮੁੜੇ ਨਾ ਇਹ ਇੱਥੋਂ ਜਾਵੇ।
ਬਾਈ ਦੇਖ ਅੱਗੇ।
ਆਏ ਖੜਾ।
ਇਹ ਖਾਦੀ ਨਹੀਂ ਮਾਰਦਾ। ਆ ਕੀ ਕਰਦਾ ਓਏ? ਆ ਕੀ ਕਰਦਾ? ਵੱਡਾ ਹੋ ਉਹਦੇ ਕੋਲ ਤਾਂ ਯਾਰ ਕੋਈ ਐਵੇਂ ਵਾਲੇ ਲਾਏ ਨਿਸ਼ਾਨੇ ਯਾਰ ਮੇਰੇ। ਮੈਂ ਤਾਂ ਊਂ ਆ ਗਿਆ।
ਇਹਦਾ ਗੁਆਂਢੀ,
ਲਾਓ ਲਾਓ ਬਾਈ ਯਾਰ, ਸੈਟਅਪ ਲਾਓ ਸਾਰਾ।
ਯਾਰ ਲਾਣੇ ਵਾਣੇ ਵੀ ਹੁੰਦੇ ਨੇ।
ਇਹਦਾ ਗੁਆਂਢੀਆਂ ਦਾ ਮੁੰਡਾ ਯਾਰ ਬਾਈ।
ਕੱਦਾ ਵਰਾ ਓਏ, ਕੱਦਾ ਵਰਾ ਦੇ
ਹੋ ਉਧਰ ਲਾ,
ਨੰਬਰਦਾਰ।
ਨੰਬਰਦਾਰ, ਨੰਬਰਦਾਰ ਲਾ ਬਾਈ।
ਹੋ ਉਧਰ ਨੂੰ।
ਬੱਤਾ ਤਾਂ ਲਿਆ ਨਹੀਂ, ਬੱਤਾ ਕਿੱਥੇ ਆ? ਬੱਤਾ ਬੱਤਾ
ਖੜਾ ਖੜੇ ਪੀਓਗੇ ਬੱਤਾ ਪੀਣੇ ਆਏ ਕੋ ਸਾਕ ਲੈਣ ਆਏ ਹੋ ਕੁੜੀ ਦਾ ਤੁਸੀਂ ਇੱਥੇ ਹੈ?
ਬੱਤਾ ਪੀਣ ਦੇ ਨੇ ਪਹਿਲਾਂ।
ਇੱਧਰ ਤਾਂ ਦੇਖ ਲੈ ਰਿਸ਼ਤੇ ਵਾਲਾ, ਇੱਧਰ ਤਾਂ ਕਰੀ ਮਾੜਾ ਜਿਹਾ ਮੂਵੀ ਆਈਦੀ ਬਣਾਈ।
ਲੇਬਲ ਐ ਲਾਈ
ਦੂਜੇ ਰੋਟ ਬਾਈ, ਦੂਜੇ ਰੋਟ।
ਸਤਿ ਸ਼੍ਰੀ ਅਕਾਲ ਵੀਰੇ, ਸਾਡੇ ਦਰਮਿਆਨ ਭੰਗੂ
ਸਤਿ ਸ੍ਰੀ ਅਕਾਲ ਬਾਈ।
ਓਏ, ਹਜੇ ਕਾਹਨੂੰ ਲਾਈ ਜਾਂਦਾ ਯਾਰ?
ਪਸੌਰੀਆ।
ਚੱਕ ਕੇ ਲਿਆਉਣਾ ਉਧਰੋਂ ਯਾਰ, ਕੀ ਕਰੀ ਜਾਂਦੇ ਤੁਸੀਂ?
ਹਾਂ ਯਾਰ, ਪਹੁੰਚੇ ਹੋਏ।
ਓਏ ਐਂ ਰੈਂਡਮ ਸੀਨ ਲਾਓ ਯਾਰ, ਵਧੀਆ।
ਫਿਰ ਮੈਂ ਤਾਂ ਕਹਿ ਰਿਹਾ ਤੁਸੀਂ ਉਹ ਚੱਕ ਕੇ ਲਿਆਉਣਾ ਦਾ ਕਰੋ।
ਹਾਂ, ਹਟ ਜਾ ਗੱਗਾ, ਕੀ ਨਾ। ਹਾਂ,
ਰਿਵਰਸ ਲਾ ਲਈ, ਇੱਥੇ ਲੈ ਜਾਣੇ।
ਉਹ ਨਹੀਂ ਯਾਰ, ਚੱਕ ਕੇ ਲਿਆਉਣਾ ਨਾ ਕਰੋ ਯਾਰ, ਸੋਹਣਾ ਲੱਗੂ ਉਧਰੋਂ ਆਉਂਦਾ ਵੀ ਸਮਾਨ ਚੱਕਣ।
ਚੱਕ ਕੇ ਲਿਆਉਣਾ ਸੀ, ਐ ਬੈਠੇ
ਹੋਰ ਵੀ ਬਾਈ
ਆ ਖੰਭੇ ਤੇ ਬਹਿ ਜੂ ਭਾਈ ਆ ਕੇ। ਆ ਗਿੱਟ ਚੱਕੀ, ਗਿੱਟ ਚੱਕੀ।
ਚੱਕ ਲਓ ਯਾਰ।
ਇਹ ਕੁੜੀ ਦੇਖਣ ਵਾਲੇ ਨਾਲ ਮੱਛਰ ਦੇਖੀ
ਦਾ
ਜਾਂਦੇ ਕੁੜੀ ਲੈ ਜਾਓ ਮੇਰਾ ਦੋਸਤ।
ਐਂ ਕਿਉਂ ਖੜਾ ਯਾਰ ਤੂੰ? ਖਿੱਚੋ ਫੋਟੋ ਬਾਈ, ਖਿੱਚੋ। ਮੌਸਮ ਬਹੁਤ ਸੋਹਣਾ ਅੱਜ ਯਾਰ। ਹਾਏ
ਕੀ ਬਾਤ ਆ, ਕੀ ਬਾਤ ਆ, ਮੌਸਮ ਦੇ ਰੰਗ ਭਾਗ।
ਉਹ ਗੱਡੀ ਸਾਈਡ ਤੇ ਕਰੋ ਮਾੜੀ।
ਮੋਟਰਸਾਈਕਲ ਲੰਘ ਜੂ ਬਾਈ।